ਕੇਂਦਰ ਕਹਿ ਰਿਹਾ ਕਿ 8 ਲੱਖ ਕਾਰਡ ਕੱਟ ਦੇਣੇ ਆ, ਪੰਜਾਬ ਸਰਕਾਰ ਕਹਿੰਦੀ ਹੈ ਕਿ ਇੱਕ ਕਾਰਡ ਵੀ ਨਹੀਂ ਕੱਟਣ ਦੇਣਾ, ਮੈਂ ਖੁਦ, ਭਗਵੰਤ ਮਾਨ ਕਹਿੰਦੇ ਆ KYC ਕਰਵਾਉਂਗਾ, ਸਭ ਕੁਝ ਕਰਵਾਉਂਗਾ।
ਜਿੰਨੇ MLA ਤੇ ਭਗਵੰਤ ਮਾਨ ਆਪਦੀਆਂ ਸਫਾਈਆਂ ਪੇਸ਼ ਕਰ ਰਿਹਾ ਹੈ, ਇਹ ਲੋਕਾਂ ਨੂੰ ਗੁੰਮਰਾਹ ਕਰ ਰਿਹਾ ਹੈ। ਕੋਈ ਕਾਰਡ ਨਹੀਂ ਕੱਟਿਆ ਜਾਣਾ।
ਜਿਹੜਾ ਹੁਣ ਭਗਵੰਤ ਸਿੰਘ ਮਾਨ ਇਹ ਕਹਿੰਦੇ ਆ ਕਿ ਕੇਂਦਰ ਕੱਟ ਰਿਹਾ ਜੀ, ਮੈਂ ਖੜੂੰਗਾ ਮੂਹਰੇ, ਮੈਂ ਕੱਟਣ ਨਹੀਂ ਦਿੰਦਾ।
ਸਭ ਝੂਠ, ਕੋਈ ਕਾਰਡ ਨਹੀਂ ਕੱਟਿਆ ਜਾਣਾ। ਲਿਖ ਕੇ ਜਦੋਂ ਮੈਂ ਤੜਕੇ ਕੋਰਟ 'ਚ ਰਿਟ ਪਾ ਦੇਣਾ, ਹਾਈ ਕੋਰਟ 'ਚ। ਹਰ ਇੱਕ ਕਾਰਡ ਹਰ ਇੱਕ ਦੇ ਹੱਥ 'ਚ ਰਹੂਗਾ, ਉਹਦੇ 'ਚੋਂ ਕੋਈ ਮਰੇ ਦੀ ਕੱਟੀ ਜਾਊਗੀ ਜਾਂ ਕੋਈ ਜਿਹਨੇ KYC ਨਹੀਂ ਕਰਾਈ ਉਹ ਕੱਟੀ ਜਾਊ। ਖੁਦ ਪ੍ਰਿੰਸੀਪਲ ਸੈਕਟਰੀ ਕਿਉਂ ਨਹੀਂ ਬੋਲ ਰਿਹਾ? ਸਾਡਾ ਮੰਤਰੀ ਲਾਲ ਚੰਦ ਕਟਾਰੂ ਚੱਕ ਕਿਉਂ ਨਹੀਂ ਬੋਲ ਰਿਹਾ? ਇਸ ਵਿਸ਼ੇ ਤੇ ਬੋਲੇ ਵੀ ਅਸੀਂ ਕਾਰਡ ਨਹੀਂ ਕੱਟਾਂਗੇ, ਯੂਨਿਟ ਕੱਟਾਂਗੇ। ਤੁਸੀਂ ਇਹ ਗੱਲ ਕਹਿ ਰਹੇ ਹੋ ਕਾਰਡ ਕੱਟ ਤੇ ਜੀ, ਕਾਰਡ ਕੱਟ ਤੇ, ਕਾਰਡ ਕੱਟੂ ਕੌਣ? ਕਾਰਡ ਬਣਾਉਣਾ ਤੇ ਕਾਰਡ ਕੱਟਣਾ ਸਟੇਟ ਸਰਕਾਰ ਦੀ ਜ਼ਿੰਮੇਵਾਰੀ ਹੈ। ਇਹਨਾਂ ਨੇ ਸ਼ੋਸ਼ਾ ਛੱਡਤਾ ਵੀ ਇੰਨੇ ਕਾਰਡ ਕੱਟੇ ਜਾਣਗੇ। ਸਰਕਾਰਾਂ ਨੇ ਇਲੈਕਸ਼ਨ ਦੇ ਵਿੱਚ ਆਪਦੇ ਵੋਟਾਂ ਲੈਣ ਵਾਸਤੇ ਤਾਂ ਉਹਨਾਂ ਦੇ ਕਾਰਡ ਬਣਾਏ। ਜਿਹੜਾ ਬੰਦਾ 25 ਲੱਖ ਰੁਪਇਆ ਲਾ ਕੇ ਵਿਦੇਸ਼ ਪੜ੍ਹਨ ਗਿਆ ਵਾ, ਕਿਉਂ ਬਣਾਏ? ਕਿਉਂ ਨਾ ਸੋਚਿਆ? ਤੁਸੀਂ KYC ਕਰਾਈ 1 ਕਰੋੜ 29 ਲੱਖ ਦੀ, ਤੁਹਾਡੇ ਕੋਲੇ 1 ਕਰੋੜ 55 ਲੱਖ ਦੇ ਯੂਨਿਟ ਆ, 26,19,656 ਯੂਨਿਟ ਇਹ ਤੁਹਾਡੇ ਕੋਲੇ ਵੱਧ ਆ। ਆਉਣ ਵਾਲੇ ਸਮੇਂ ਦੇ ਵਿੱਚ ਮੈਂ ਕਰ ਰਿਹਾ, ਹਾਈ ਕੋਰਟ 'ਚ ਜਾ ਰਿਹਾ, ਪ੍ਰਤੀ ਮਹੀਨਾ ਕਣਕ ਵੰਡਾਂਗੇ, 5 ਕਿਲੋ ਜੀ ਨਾਲ ਵੰਡਾਂਗੇ। ਇਹ ਕਹਿੰਦੇ ਅਸੀਂ ਜਿੱਤਣਾ ਜਿੱਤਣਾ, ਕਿੱਥੇ ਨੇੜੇ ਵੀ ਨਹੀਂ ਲੱਗਣ ਦੇਣਾ ਲੋਕਾਂ ਨੇ ਜਦੋਂ 5 ਕਿਲੋ ਜੀ ਦੀ ਕਰਤੀ।
ਜਿਹੜੀ ਇਹ KYC ਹੋਈ ਹੈ, ਇਹ ਕਿਹਦੀਆਂ ਹਦਾਇਤਾਂ ਤੋਂ ਹੋਈ ਹੈ, ਕੇਂਦਰ ਦੀਆਂ ਤੇ ਜਾਂ ਕਿਸੇ?
ਇਹ ਸੁਪਰੀਮ ਕੋਰਟ ਦੀ ਗਾਈਡਲਾਈਨ ਤੇ ਹੋਈ ਹੈ। ਜਦੋਂ ਮੀਡੀਆ ਰੋਜ਼ ਗੱਲ ਚੱਕਦਾ ਸੀ ਵੀ ਇੰਨੇ ਬੰਦੇ ਸਟੇਟਾਂ ਦੇ ਵਿੱਚ ਮਰ ਗਏ ਜਿਨ੍ਹਾਂ ਦਾ ਰਾਸ਼ਨ ਹੈ, ਜਾਂ ਤਾਂ ਇੰਸਪੈਕਟਰ ਖਾ ਰਹੇ ਜਾਂ ਡੀਪੂ ਹੋਲਡਰ ਖਾ ਰਹੇ ਆ। ਇਹ 27 ਦਾ ਸਟੰਟ ਆ ਜੀ, ਕੋਈ ਕਾਰਡ ਨਹੀਂ ਕੱਟਿਆ ਜਾਊਗਾ। ਜੇ ਸਰਕਾਰ ਦੀ ਜ਼ਰੂਰਤ ਆ ਕੱਟ ਕੇ ਦਿਖਾ ਦੇ, ਮਿੱਠੂ ਘੈਂਟ ਦਾ ਚੈਲੰਜ ਹੈ ਤੇ ਮੈਂ ਰੋਕ ਕੇ ਦਿਖਾ ਦੂੰਗਾ।
Lok Awaz TV ਦੇਖ ਰਹੇ ਹੋ ਤੁਸੀਂ, ਮੈਂ ਮਨਿੰਦਰਜੀਤ ਸਿੱਧੂ। ਪਿਛਲੇ ਕਈ ਦਿਨਾਂ ਦਾ ਇੱਕ ਮਾਮਲਾ ਚੱਲ ਰਿਹਾ ਕਿ ਕੇਂਦਰ ਸਰਕਾਰ ਵੱਲੋਂ ਇਹ ਆਰਡਰ ਆਏ ਹੈ ਕਿ 8 ਲੱਖ ਦੇ ਕਰੀਬ NFSA card, ਯਾਨੀ ਕਿ ਜਿਹੜੇ ਨੀਲੇ ਕਾਰਡ ਕਹਿ ਦਿੰਦੇ ਆ, ਜਿਨ੍ਹਾਂ ਤੇ ਰਾਸ਼ਨ ਮਿਲਦਾ ਹੈ, ਉਹ ਕਾਰਡ ਕੱਟੇ ਜਾਣੇ ਆ ਪੰਜਾਬ ਦੇ। ਪੰਜਾਬ ਸਰਕਾਰ ਇਸ ਦਾ ਵਿਰੋਧ ਕਰ ਰਹੀ ਹੈ ਤੇ ਇਹ ਕਹਿ ਰਹੀ ਹੈ ਕਿ ਕੇਂਦਰ ਸਰਕਾਰ ਪੰਜਾਬ ਨਾਲ ਧੱਕਾ ਕਰ ਰਿਹਾ ਹੈ। ਅਸਲ ਦੇ ਵਿੱਚ ਮਾਮਲਾ ਕੀ ਹੈ, ਇਸ ਮਾਮਲੇ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਰੋਸ਼ਨ ਲਾਲ ਜੀ ਨੇ, ਜਿਨ੍ਹਾਂ ਨੂੰ ਮਿੱਠੂ ਘੈਂਟ ਵੀ ਕਿਹਾ ਜਾਂਦਾ, ਜਿਹੜੇ ਸੂਬਾ ਪ੍ਰਧਾਨ ਨੇ ਸਮੂਹ ਡਿਪੂ ਹੋਲਡਰਾਂ ਦੇ। ਤਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਦੇ ਨਾਲ ਉਹਨਾਂ ਦੇ ਸਾਥੀ ਵੀ ਹੈ, ਜਥੇਬੰਦੀ ਆਗੂ ਵੀ ਹੈ। ਪਹਿਲਾਂ ਇਹ ਕੀ ਮਾਮਲਾ ਕੀ ਹੈ ਰੋਸ਼ਨ ਲਾਲ ਜੀ? ਕੇਂਦਰ ਕਹਿ ਰਿਹਾ ਕਿ 8 ਲੱਖ ਕਾਰਡ ਕੱਟ ਦੇਣੇ ਆ, ਪੰਜਾਬ ਸਰਕਾਰ ਕਹਿੰਦੀ ਹੈ ਕਿ ਇੱਕ ਕਾਰਡ ਵੀ ਨਹੀਂ ਕੱਟਣ ਦੇਣਾ, ਮੈਂ ਖੁਦ, ਭਗਵੰਤ ਮਾਨ ਕਹਿੰਦੇ ਆ KYC ਕਰਵਾਉਂਗਾ, ਸਭ ਕੁਝ ਕਰਵਾਉਂਗਾ, ਪਰ ਮੈਂ ਪੰਜਾਬ ਦੇ ਲੋਕਾਂ ਦੇ ਕਾਰਡ ਨਹੀਂ ਕੱਟਣ ਦੇਣੇ। ਅਸਲ 'ਚ ਮਾਮਲਾ ਕੀ ਹੈ? ਮਾਮਲੇ ਨੂੰ ਸਮਝਣਾ ਚਾਹੁੰਦੇ ਆ ਲੋਕ।
ਮੈਂ ਆਪ ਜੀ ਦੇ ਇਲੈਕਟ੍ਰੋਨਿਕ ਮੀਡੀਆ ਦੇ ਚੈਨਲ ਰਾਹੀਂ ਆਵਾਜ਼ ਪੰਜਾਬ ਦੀ ਦੇ ਵਿੱਚ ਪਹਿਲਾਂ ਸਵਾਗਤ ਕਰਦਾ ਕਿ ਤੁਸੀਂ ਸਾਡੀ ਆਮ ਜਨਤਾ ਦੀ ਜਿਹੜੀ ਆਵਾਜ਼ ਹੈ ਡੀਪੂ ਹੋਲਡਰਾਂ ਦੀ ਬੁਲੰਦ ਕਰੋਗੇ। ਔਰ ਮੈਂ ਇਹ ਦੱਸਣਾ ਚਾਹੁੰਦਾ ਵੀ ਗੌਰਮੈਂਟ ਆਫ ਇੰਡੀਆ ਤੇ ਗੌਰਮੈਂਟ ਆਫ ਪੰਜਾਬ, ਇਹਨਾਂ ਦਾ ਆਪਸ ਵਿੱਚ ਕੰਬੀਨੇਸ਼ਨ ਨਹੀਂ ਹੈ। ਜਦੋਂ ਕਿ ਗੌਰਮੈਂਟ ਆਫ ਇੰਡੀਆ 1 ਕਰੋੜ 41 ਲੱਖ ਜਿਹੜੇ ਅਪਰੂਵਲ ਬਾਦਲਕਾਂ ਤੋਂ ਲੈ ਕੇ ਕਾਰਡ ਚੱਲਦੇ ਆ ਰਹੇ ਆ, ਉਹਨਾਂ ਦੇ ਯੂਨਿਟ 1 ਕਰੋੜ 41 ਲੱਖ ਹੈ ਔਰ ਜਿਹੜੀਆਂ ਸੂਬਾ ਸਰਕਾਰਾਂ, ਸਟੇਟਾਂ ਦੀਆਂ ਸਰਕਾਰਾਂ ਹੈ, ਕੁਝ ਇਲੈਕਸ਼ਨਾਂ ਦੇ ਵਿੱਚ ਆ ਕੇ ਨਵੇਂ ਡਿਪੂ ਦੇਣੇ ਤੇ ਨਵਿਆਂ ਰਾਸ਼ਨ ਕਾਰਡ ਜਾਰੀ ਕਰਨੇ, ਜਿਹਦੇ ਵਿੱਚ 9 ਤੇ 5 14, 14,000 ਜਾਂ 14 ਲੱਖ, 14 ਲੱਖ ਯੂਨਿਟ ਇਹਨਾਂ ਨੇ ਨਜਾਇਜ਼ ਬਣਾਇਆ ਵਾ, ਜਿਹੜੇ ਕਿ ਪੰਜਾਬ ਸਟੇਟ ਦੇ ਵਿੱਚ 14 ਲੱਖ।
ਜੀ। ਠੀਕ ਹੈ।
ਜਦੋਂ ਕਿ ਗੌਰਮੈਂਟ ਆਫ ਇੰਡੀਆ ਦੇ ਅੱਜ ਮੰਤਰੀ ਨੇ ਇਹ ਸਪਸ਼ਟ ਕਰਤਾ, ਜਿਹਦੀ ਰਿਕਾਰਡਿੰਗ ਮੇਰੇ ਕੋਲੇ ਆ, ਵੀ 1 ਕਰੋੜ 41 ਲੱਖ ਦਾ ਉਹਨਾਂ ਨੇ ਕੰਟੀਨਿਊ ਜਿੰਨਾ ਕੋਟਾ ਬਣਦਾ ਸੀ ਪੰਜਾਬ ਸਰਕਾਰ ਨੂੰ ਜਾਰੀ ਕੀਤਾ ਹੈ। ਇਹ ਪੰਜਾਬ ਸਰਕਾਰ ਨੂੰ ਮੈਂ ਪੁੱਛਣਾ ਚਾਹੁੰਦਾ ਵੀ ਤੁਸੀਂ KYC ਕਰਾਈ ਹੈ, ਤੁਸੀਂ KYC ਕਰਾਈ 1 ਕਰੋੜ 29 ਲੱਖ ਦੀ, ਤੁਹਾਡੇ ਕੋਲੇ 1 ਕਰੋੜ 55 ਲੱਖ ਦੇ ਯੂਨਿਟ ਆ। ਤਾਂ ਮੈਂ ਇਹ ਪੁੱਛਣਾ ਚਾਹੁੰਦਾ ਸਰਕਾਰ ਨੂੰ ਵੀ ਤੁਹਾਡੇ ਕੋਲੇ 26,19,656 ਯੂਨਿਟ ਇਹ ਤੁਹਾਡੇ ਕੋਲੇ ਵੱਧ ਆ। ਇਹਨਾਂ ਦੀ ਤੁਸੀਂ ਇਹ ਗੱਲ ਕਹਿ ਰਹੇ ਹੋ ਕਾਰਡ ਕੱਟ ਤੇ ਜੀ, ਕਾਰਡ ਕੱਟ ਤੇ, ਕਾਰਡ ਕੱਟੂ ਕੌਣ? ਕਾਰਡ ਬਣਾਉਣਾ ਤੇ ਕਾਰਡ ਕੱਟਣਾ ਸਟੇਟ ਸਰਕਾਰ ਦੀ ਜ਼ਿੰਮੇਵਾਰੀ ਹੈ। ਇਸ ਬਿਆਨ ਦੇ ਉੱਤੇ ਨਾ ਤਾਂ ਕਟਾਰੂ ਚੱਕ ਬੋਲਿਆ, ਨਾ ਸਾਡਾ ਫੂਡ ਐਂਡ ਸਪਲਾਈ the principal secretary ਨੇ ਬੋਲਿਆ, ਨਾ ਇਸ ਵਿਸ਼ੇ ਤੇ ਸਾਡਾ ਡਾਇਰੈਕਟਰ ਬੋਲਿਆ, ਨਾ ਕੋਈ ਜੁਆਇੰਟ ਡਾਇਰੈਕਟਰ ਬੋਲਿਆ। ਇਹ ਜਿੰਨੇ MLA ਤੇ ਭਗਵੰਤ ਮਾਨ ਆਪਦੀਆਂ ਸਫਾਈਆਂ ਪੇਸ਼ ਕਰ ਰਿਹਾ, ਇਹਨਾਂ ਦੀ ਕਰਤਾ ਧਰਤਾ ਕੰਬੀਨੇਸ਼ਨ ਹੈ ਨਹੀਂ, ਇਹ ਲੋਕਾਂ ਨੂੰ ਗੁੰਮਰਾਹ ਕਰ ਰਿਹਾ। ਕੋਈ ਕਾਰਡ ਨਹੀਂ ਕੱਟਿਆ ਜਾਣਾ। ਜੇ KYC ਦੇ ਵਿੱਚ ਜੇ ਕਿਸੇ ਬੱਚੇ ਦਾ ਵਿਦੇਸ਼ ਗਿਆ ਵਾ, ਸਾਡੇ ਪਿੰਡਾਂ ਦੇ ਵਿੱਚ ਲੋਕ ਅਕਸਰ ਭੱਠਿਆਂ ਦੇ ਮਜ਼ਦੂਰ ਹੈ, ਕੋਈ MP ਜਾਂਦਾ, ਕੋਈ ਸ਼੍ਰੀਨਗਰ ਜਾਂਦਾ, ਕੋਈ ਜੰਮੂ ਜਾਂਦਾ, ਕੋਈ ਰਾਜਸਥਾਨ ਜਾਂਦਾ, ਕੋਈ ਹਰਿਆਣੇ ਜਾਂਦਾ। ਸਾਡੀਆਂ ਕੰਪਾਈਨਾਂ ਚੱਲਦੀਆਂ, MP 'ਚ ਵੀ ਚੱਲਦੀਆਂ, ਮਹਾਰਾਸ਼ਟਰ ਵੀ ਚੱਲਦੀਆਂ। ਸਾਡੇ ਮਜ਼ਦੂਰ ਜਵਾਕ ਜਿਹੜੇ ਗਏ ਵੇ ਆ, ਸਮਾਂ ਪੀੜ ਦਿੱਤਾ ਜ਼ਰੂਰ ਸਰਕਾਰ ਨੇ, ਪਰ ਨਹੀਂ ਆ ਸਕੇ, ਟਾਈਮ ਤੇ ਨਹੀਂ ਗੁੱਠੇ ਲਾ ਸਕੇ। KYC ਸਰਕਾਰ ਦਾ ਕੰਮ ਸੀ, ਜਦੋਂ ਕਿ ਸਾਰਾ ਕੰਮ ਡੰਡੇ ਨਾਲ ਡੀਪੂ ਹੋਲਡਰ ਤੋਂ ਲਿੱਤਾ ਗਿਆ ਔਰ ਇਹਦੇ ਵੱਟੇ ਸਾਨੂੰ ਇੱਕ ਪੈਸਾ ਵੀ ਨਹੀਂ ਦਿੱਤਾ ਗਿਆ। ਅਗਰ ਅਸੀਂ ਤਾਂ 1 ਕਰੋੜ 29 ਲੱਖ ਦੀ ਕਰਤੀ, ਜਿਹੜੇ ਇਹਨਾਂ ਦੇ 80,000 ਦੇ ਮੁਲਾਜ਼ਮ ਹੈ, ਅਗਰ ਜੇ ਇਹ ਕਰਦੇ ਨਾ ਤਾਂ ਇਹ 1 ਕਰੋੜ ਦੀ ਵੀ ਨਹੀਂ ਕਰਦੇ ਸੀ। ਇਹ ਅਸੀਂ ਘਰ ਘਰ ਜਾ ਕੇ ਲੋਕਾਂ ਦੇ ਜਿੰਨਾ ਰਾਸ਼ਨ ਵੰਡਿਆ, ਹਰ ਇੱਕ ਦੀ ਪਹਿਲਾਂ ਅਸੀਂ KYC ਕੀਤੀ ਹੈ, ਫਿਰ ਰਾਸ਼ਨ ਪਾਇਆ। ਇਹਦੇ ਸਾਡੀਆਂ ਸ਼ਿਕਾਇਤਾਂ ਵੀ ਹੋਈਆਂ, ਸਾਡੇ ਡੀਪੂ ਵੀ ਸਸਪੈਂਡ ਕੀਤੇ ਆ, ਕੈਂਸਲ ਵੀ ਕੀਤੇ ਆ। ਪਰ ਜਿੱਥੋਂ ਤੱਕ ਜਿਹੜੀ ਸਰਕਾਰ ਗੁੰਮਰਾਹ ਕਰ ਰਹੀ ਹੈ, ਬਿਲਕੁਲ ਝੂਠ ਹੈ। ਕਾਰਡ ਕਿਸੇ ਦਾ ਨਹੀਂ ਕੱਟਿਆ ਜਾਣਾ, ਮੈਂ ਲਿਖ ਕੇ ਦਿੰਦਾ, ਗਾਰੰਟੀ ਲੈ ਲਓ, ਮੈਂ ਵੀ ਪੰਜਾਬ ਦਾ ਸੂਬਾ ਪ੍ਰਧਾਨ ਹੈ। ਜੀ ਕੱਟਿਆ ਜਾ ਸਕਦਾ ਹੈ, ਔਰ ਮੈਂ 29 ਲੱਖ ਜਿਹੜਾ ਯੂਨਿਟ ਹੈ,
29 ਲੱਖ ਲੋਕ ਕਹਿ ਲੈਨੇ ਆਪਾਂ।
ਹਾਂ, 29 ਲੱਖ ਜਿਹੜੀ ਪਬਲਿਕ ਹੈ, ਅਗਰ ਜੇ ਸਰਕਾਰ 3 ਦੀ ਐਵਰੇਜ ਲਾਵੇ ਤਾਂ ਇਹਨਾਂ ਦਾ 8,73,218 ਕਾਰਡ ਬਣਦੇ ਆ। ਅਗਰ ਜੇ 4 ਦੀ ਐਵਰੇਜ ਲਾਈਏ ਤਾਂ 6,54,941। ਇਹਨਾਂ ਨੇ ਸ਼ੋਸ਼ਾ ਛੱਡਤਾ ਵੀ ਇੰਨੇ ਕਾਰਡ ਕੱਟੇ ਜਾਣਗੇ। ਨਹੀਂ, ਹਰ ਇੱਕ ਕਾਰਡ ਹਰ ਇੱਕ ਦੇ ਹੱਥ 'ਚ ਰਹੂਗਾ, ਉਹਦੇ 'ਚੋਂ ਕੋਈ ਮਰੇ ਦੀ ਕੱਟੀ ਜਾਊਗੀ ਜਾਂ ਕੋਈ ਜਿਹਨੇ KYC ਨਹੀਂ ਕਰਾਈ ਉਹ ਕੱਟੀ ਜਾਊ। ਅਗਰ ਜੇ ਸਰਕਾਰ ਇੰਨੀ ਹੀ ਐਕਟਿਵ ਹੈ ਤਾਂ ਆਪਦੇ ਜਿੰਨੇ ਇਹਨਾਂ ਨੇ ਫੀਲਡ ਦੇ ਵਿੱਚ ਇੰਸਪੈਕਟਰ ਹੈ, ਫਿਰ ਘਰ ਘਰ ਭੇਜਣ, ਲਿਖਣ ਰਿਟਨ 'ਚ, ਜਿਹੜਾ ਵਿਦੇਸ਼ ਗਿਆ ਉਹਨੂੰ ਲਿਖ ਕੇ ਉਹਨੂੰ ਵੈਲਿਡ ਕਰਨ। ਉਹਦੀ ਵਿਦੇਸ਼ ਬੈਠੇ ਆਪਦੇ ਇਹਨਾਂ ਕੋਲ ਇੰਸਟਰੂਮੈਂਟ ਹੈ, ਸਰਕਾਰ ਕੋਲ ਲੈਪਟਾਪ ਕੰਪਿਊਟਰ ਦਿੱਤੇ ਆ, ਆਨਲਾਈਨ ਹੋ ਜਾਣ, KYC ਕਰ ਦੇਣ। ਜਿਹੜਾ ਬੰਦਾ MP ਗਿਆ ਵਾ ਉਹਦੀ ਆਨਲਾਈਨ ਕਰ ਦੇਣ। ਸਾਡੇ ਕੋਲ ਇੰਨਾ ਸੋਸ਼ਲ ਸਮਾਨ ਨਹੀਂ ਹੈਗਾ ਜਿਹਦੇ ਨਾਲ ਡੀਪੂ ਹੋਲਡਰ ਨਾ ਇਹਨੂੰ ਕੋਈ ਮਾਰਜਨ ਮਨੀ ਦਿੰਦੇ ਆ, ਨਾ ਇਹਨਾਂ ਨੂੰ ਕੋਈ ਪੈਸਾ ਦਿੰਦੇ ਆ। ਇਹ ਆਪਦੇ ਕੋਲੋਂ ਕਿੱਥੋਂ ਇਹ ਜਿਹਾ ਵਹੀਕਲ ਆਪਦੇ ਸਾਧਨ ਤਿਆਰ ਕਰਨ ਵੀ MP ਜਾ ਕੇ ਉਹਨਾਂ ਦੀ KYC ਕਰਗੇ, ਜਦੋਂ ਕਿ ਇਹਨਾਂ ਕੋਲ ਲੈਪਟਾਪ ਦਿੱਤੇ ਸਰਕਾਰ ਨੇ, ਇਹਨਾਂ ਕੋਲ ਸਾਰਾ ਸਿਸਟਮ ਹੈ, ਇੱਕ ਥਾਂ ਤੇ ਬਹਿ ਕੇ ਕਰ ਸਕਦੇ ਆ। ਫਿਰ ਪਤਾ ਲੱਗੂ ਕਿੰਨੇ ਬੰਦੇ ਰਹਿ ਗਏ। ਜਦੋਂ ਮੀਡੀਆ ਰੋਜ਼ ਪਿੱਟਦੀ ਸੀ ਵੀ 45 ਲੱਖ ਬੰਦਾ ਭੋਗ ਜਿਹੜਾ ਮਰ ਗਿਆ, ਉਹਨਾਂ ਦਾ ਰਾਸ਼ਨ ਕਿੱਥੇ ਜਾ ਰਿਹਾ, ਫਿਰ ਉਦੋਂ ਕਿੱਥੇ ਗਏ ਵੇ ਸੀ? ਅੱਜ ਇਹਨਾਂ ਨੂੰ ਹੁਣ ਤੁਰਤ 27 ਦੇ ਇਲੈਕਸ਼ਨ ਦੇ ਵਿੱਚ ਇਹ ਕਿਵੇਂ ਦਿਸ ਗਿਆ ਵੀ ਅਸੀਂ ਇਹ 8 ਲੱਖ ਕਾਰਡ ਕੱਟ ਰਿਹਾ? ਬਿਲਕੁਲ ਗਲਤ ਹੈ। ਮੈਂ ਪੰਜਾਬ ਦਾ ਪ੍ਰੈਜ਼ੀਡੈਂਟ ਹਾਂ, ਜਿਹਨੇ ਡਿਬੇਟ ਕਰਨੀ ਆ ਕਰ ਲਓ, ਕੋਈ ਕਾਰਡ ਨਹੀਂ ਕੱਟਿਆ ਜਾਊਗਾ ਬਾਈ ਜੀ, ਜੀ ਕੱਟੇ ਜਾਣਗੇ। ਇਹ ਵੀ ਇਹਨਾਂ ਦੀ ਗਲਤੀ ਹੈ, ਕਈ ਸਟੇਟਾਂ ਦੇ ਵਿੱਚ KYC ਨਹੀਂ ਹੋਈ। ਇਹ ਜੇ ਇਹਨੂੰ ਇੰਨਾ ਹੀ ਖਤਰਾ ਸੀ, ਨਾ KYC ਕਰਾਉਂਦਾ, ਨਾ ਸੁਪਰੀਮ ਕੋਰਟ ਦੀਆਂ ਗਾਈਡਲਾਈਨ ਮੰਨਦਾ। ਕਿਉਂ ਮੰਨਿਆ? ਨਾ ਕਰਵਾਉਂਦਾ, ਨਾ ਮੰਨਦਾ। ਅਗਰ ਜੇ ਹੁਣ ਕਰਵਾ ਕੇ 1 ਕਰੋੜ 29 ਲੱਖ, 1 ਕਰੋੜ 29 ਲੱਖ ਦੀ ਕੀਤੀ ਹੈ, ਹੁਣ ਜਿਹੜੇ ਬਾਕੀ ਯੂਨਿਟ ਰਹਿ ਗਏ ਤੇ ਫਿਰ ਇਹੀ ਜਾਣੂਗਾ ਸੈਂਟਰ ਦਾ ਕਹਿੰਦੀ, ਅਸੀਂ ਤਾਂ ਕਹਿੰਦੇ ਨਹੀਂ ਕੱਟਦੇ ਇਹਨੂੰ।
ਜਿਹੜੀ ਇਹ KYC ਹੋਈ ਹੈ, ਇਹ ਕਿਹਦੀਆਂ ਹਦਾਇਤਾਂ ਤੋਂ ਹੋਈ ਹੈ, ਕੇਂਦਰ ਦੀਆਂ ਤੇ ਜਾਂ ਕਿਸੇ ਦੀਆਂ?
ਇਹ ਸੁਪਰੀਮ ਕੋਰਟ ਦੀ ਗਾਈਡਲਾਈਨ ਤੇ ਹੋਈ ਹੈ।
ਕਿਉਂ ਕਿਹਾ ਸੀ ਸੁਪਰੀਮ ਕੋਰਟ ਨੇ?
ਸੁਪਰੀਮ ਕੋਰਟ ਨੇ ਇਹ ਕਿਹਾ ਸੀ, ਜਦੋਂ ਮੀਡੀਆ ਰੋਜ਼ ਗੱਲ ਚੱਕਦਾ ਸੀ ਵੀ ਇੰਨੇ ਬੰਦੇ ਸਟੇਟਾਂ ਦੇ ਵਿੱਚ ਮਰ ਗਏ ਜਿਨ੍ਹਾਂ ਦਾ ਰਾਸ਼ਨ ਹੈ, ਜਾਂ ਤਾਂ ਇੰਸਪੈਕਟਰ ਖਾ ਰਹੇ ਜਾਂ ਡੀਪੂ ਹੋਲਡਰ ਖਾ ਰਹੇ ਆ, ਜਦੋਂ ਕਿ ਡੀਪੂ ਕਾਰਡ ਦਾ ਰਾਸ਼ਨ ਅਗਲੇ ਨੂੰ ਮਿਲ ਹੀ ਰਿਹਾ ਸੀ। ਪਰ ਜਿਹੜੀ ਸੋਚ ਹੈ ਆਮ ਮੰਤਰੀ ਦੀ ਹੈ, ਦੇਣੀ ਚਵਾਨੀ ਨਹੀਂ ਚੋਰ ਡੀਪੂ ਹੋਲਡਰ, ਦੇਣੀ ਚਵਾਨੀ ਨਹੀਂ ਚੋਰ ਡੀਪੂ ਹੋਲਡਰ। ਬਾਈ ਜੀ, ਅੱਜ 90 ਰੁਪਏ ਲਿੱਤੇ ਆ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ Shivdayal Dhillon IAS principal secretary director, Raj Kamal Chaudhary, Simarjeet Kaur joint director ਤੇ ਜ਼ਿਲ੍ਹਾ ਕੰਟਰੋਲਰ। ਬਾਈ ਜੀ, ਇਹਨਾਂ ਨੂੰ ਕੈਦ ਕਰਾ ਕੇ ਅੱਜ 90 ਰੁਪਏ ਲਿੱਤੇ ਆ।
ਕੈਦ ਕਰਾਈ ਹੈ। ਰਿਟ ਪਟੀਸ਼ਨ ਨੰਬਰ 1780 ਦੇ ਵਿੱਚ 4 ਜਣਿਆਂ ਨੂੰ ਸਰਕਾਰ ਨੂੰ ਕੈਦ ਹੋਈ ਹੈ। ਇਹ ਅੱਜ ਤਾਂ ਪੈਸੇ ਹੋਏ ਆ ਤੇ ਪਹਿਲਾਂ ਇਹਨਾਂ ਨੇ ਡੰਡੇ ਨਾਲ ਮੁਫਤ ਕੰਮ ਕਰਾਇਆ।
ਅੱਛਾ, ਇੱਕ ਗੱਲ ਦੱਸਿਓ, KYC ਦਾ ਆਰਡਰ ਸੁਪਰੀਮ ਕੋਰਟ ਦਾ ਸੀ?
ਸੁਪਰੀਮ ਕੋਰਟ ਦਾ ਸੀਗਾ ਜੀ।
ਠੀਕ ਹੈ।
ਹਾਂ,
ਉਹਦੇ ਤਹਿਤ ਜਿਹੜੇ ਬੰਦੇ ਵਿਦੇਸ਼ ਹੈ, ਮਰ ਗਏ ਹੈ ਜਾਂ KYC ਨਾ ਕਰਾ ਨਹੀਂ ਸਕੇ, ਉਹਨਾਂ ਦੇ ਨਾਂ ਕੱਟੇ ਜਾਣੇ ਆ, ਸਿੱਧਾ ਕਾਰਡ ਕੈਂਸਲ ਨਹੀਂ ਹੈ।
ਉਹਨਾਂ ਦੇ ਨਾਂ ਕੱਟੇ ਜਾਣੇ ਆ। ਬਿਲਕੁਲ ਕੋਈ ਹਿੰਦੁਸਤਾਨ 'ਚ ਜੰਮਿਆ ਹੀ ਨਹੀਂ ਵੀ ਸਿੱਧਾ ਕਾਰਡ ਕੱਟਦੇ ਕੋਈ, ਬਿਲਕੁਲ ਕੋਈ ਨਹੀਂ ਜੰਮਿਆ, ਸਭ ਝੂਠ ਮਾਰਦੇ ਆ।
ਹਾਂ। ਹੂੰ
ਭਗਵੰਤ ਮਾਨ ਵੀ ਮਰ ਜਾਂਦਾ, ਉਹਦੇ 92 MLA ਵੀ ਮਰ ਜਾਂਦੇ ਆ। ਮੈਂ ਤਾਂ ਇਹ ਹੈਰਾਨ ਵੀ ਸਾਡੀ ਸਰਕਾਰ ਦੀ ਖੁਦ ਪ੍ਰਿੰਸੀਪਲ ਸੈਕਟਰੀ ਕਿਉਂ ਨਹੀਂ ਬੋਲ ਰਿਹਾ, ਸਾਡਾ ਮੰਤਰੀ ਲਾਲ ਚੰਦ ਕਟਾਰੂ ਚੱਕ ਕਿਉਂ ਨਹੀਂ ਬੋਲ ਰਿਹਾ ਇਸ ਵਿਸ਼ੇ ਤੇ? ਬੋਲੇ ਵੀ ਅਸੀਂ ਕਾਰਡ ਨਹੀਂ ਕੱਟਾਂਗੇ, ਯੂਨਿਟ ਕੱਟਾਂਗੇ।
ਅੱਛਾ, ਮਤਲਬ ਜਿਹੜੀ ਇਹ ਪ੍ਰਚਾਰਿਆ ਜਾ ਰਿਹਾ ਜੀ ਇੰਨੇ ਲੱਖ ਕਾਰਡ ਕੱਟਤੇ, ਇੰਨੇ ਪਰਿਵਾਰਾਂ ਦਾ ਨੁਕਸਾਨ, ਉਹ ਪਰਿਵਾਰਾਂ ਦਾ ਨਹੀਂ, ਜੇ ਪਰਿਵਾਰ 'ਚ ਕੋਈ ਜੀ ਨਹੀਂ ਹੈ ਜਾਂ ਗੈਰ ਮੌਜੂਦ ਹੈ।
ਉਹ ਰਾਈਟ ਹੈ, ਉਹ ਸਾਨੂੰ ਦੇ ਦੇਣ ਅਧਿਕਾਰ।
ਹਾਂ।
ਜਿਹੜਾ ਬੰਦਾ ਵਿਦੇਸ਼ ਗਿਆ ਹੈ, ਅਸੀਂ ਉਹਨੂੰ ਰੱਖਾਂਗੇ।
ਪਹਿਲੀ ਗੱਲ ਤਾਂ ਜੇ ਵਿਦੇਸ਼ ਗਿਆ ਉਹਦਾ ਹੱਕ ਹੀ ਨਹੀਂ ਬਣਦਾ ਜੇ ਕਾਨੂੰਨ ਨਾਲ ਦੇਖਿਆ ਜਾਵੇ।
ਜੇ ਕਾਨੂੰਨ ਦੇਖਿਆ ਜਾਵੇ, ਜਿਹੜਾ ਬੱਚਾ 25 ਲੱਖ ਰੁਪਇਆ ਲੈ ਕੇ ਪੜ੍ਹਨ ਜਾ ਰਿਹਾ ਹੈ, ਤਾਂ ਸਰਕਾਰਾਂ ਨੇ ਇਲੈਕਸ਼ਨ ਦੇ ਵਿੱਚ ਆਪਦੇ ਵੋਟਾਂ ਲੈਣ ਵਾਸਤੇ ਤਾਂ ਉਹਨਾਂ ਦੇ ਕਾਰਡ ਬਣਾਏ।
ਹਾਂ ਹਾਂ ਹਾਂ। ਹੂੰ
ਜਿਹੜਾ ਬੰਦਾ 25 ਲੱਖ ਰੁਪਇਆ ਲਾ ਕੇ ਵਿਦੇਸ਼ ਪੜ੍ਹਨ ਗਿਆ ਵਾ, ਕਿਉਂ ਬਣਾਏ?
ਹੂੰ ਹੂੰ
ਕਿਉਂ ਨਾ ਸੋਚਿਆ? ਕੀ ਫਿਜ਼ੀਕਲ ਕਰੀ? BDO ਤੋਂ ਲੈ ਕੇ, SDM ਤੋਂ ਲੈ ਕੇ, ADC ਤੋਂ ਲੈ ਕੇ, ਸਾਡੇ ਮਹਿਕਮੇ ਦੇ ਫੂਡ ਸਪਲਾਈ ਦੇ ਅਫਸਰ ਤੋਂ ਲੈ ਕੇ ਘਰ ਤੱਕ ਫਿਜ਼ੀਕਲ ਹੁੰਦੀ ਹੈ, ਤਾਂ ਇਹਨਾਂ ਨੇ ਕੀ ਫਿਜ਼ੀਕਲ ਕੀਤੀ? ਮੈਂ ਪੁੱਛਣਾ ਚਾਹੁੰਦਾ ਸਰਕਾਰ ਨੂੰ, ਫਿਜ਼ੀਕਲ ਕੀ ਕੀਤੀ? ਇਹ ਕਾਰਡ ਜਾਰੀ ਕਿਵੇਂ ਹੋਇਆ?
ਅੱਛਾ, ਹੁਣ ਇੱਕ ਗੱਲ ਹੋਰ ਦੱਸਿਓ, ਇੱਕ ਰੌਲਾ ਹੋਰ ਬਹੁਤ ਪੈਂਦਾ ਕਿ ਪਹਿਲਾਂ ਕਣਕ ਇੰਨੀ ਆਉਂਦੀ ਸੀ, ਹੁਣ ਇੰਨੀ ਆਉਣ ਲੱਗ ਗਈ, ਇਹ ਕੀ ਮਾਮਲਾ?
ਇਹ ਸਾਰਾ ਮਸਲਾ ਕੋਈ ਨਹੀਂ, ਪਹਿਲਾਂ ਸਾਲ 'ਚ 2 ਵਾਰੀ ਆਉਂਦੀ ਸੀ।
ਹਾਂ।
ਇਹ ਰੌਲਾ ਪੈ ਗਿਆ ਵੀ ਕਈ ਗਰੀਬ ਲੋਕ ਗੱਟੇ ਮਿਲ ਜਾਂਦੇ 8-9, ਉਹ ਅੱਧੇ ਵੇਚ ਦਿੰਦੇ ਸੀ ਤੇ ਘਰੇ ਬੁੜੀਆਂ ਰੌਲਾ ਪਾਉਂਦੀਆਂ ਸੀ।
ਹੂੰ ਹੂੰ
ਹੁਣ ਜਿਹੜੀ ਸਰਕਾਰ ਨੇ ਸੋਚ ਸੀ, ਚਲੋ ਇਹ ਠੀਕ ਵੀ ਹੈ ਵੀ 4 ਵਾਰੀ ਕਰਤੀ, ਕੁਆਂਟੀਟੀ ਤਾਂ ਉਨੀ ਹੀ ਆ, 5 ਕਿਲੋ ਜੀ ਦੀ ਹੈ। ਇਹ ਤਾਂ ਅਸੀਂ ਹਲੇ ਭਲਵਾਨ ਸੀ ਸਾਡੀ ਹੈ ਪੰਜਾਬ ਦੇ। ਮੈਂ ਐਜ ਏ ਪ੍ਰੈਜ਼ੀਡੈਂਟ ਸਰਕਾਰ ਨੂੰ ਚੈਲੰਜ ਕਰਦਾ, ਮੈਂ ਪਹਿਲੀ ਪੇਸ਼ੀ ਹਾਈ ਕੋਰਟ ਚੋਂ ਪ੍ਰਤੀ ਮਹੀਨੇ ਵੀ ਕਰ ਸਕਦਾ ਵੀ ਅਸੀਂ ਮਹੀਨੇ ਦੀ ਮਹੀਨੇ ਵੰਡਾਂਗੇ, ਇਲੈਕਸ਼ਨ 'ਚ ਫਿਰ ਵੀ ਹਾਰ ਜਾਓਗੇ। ਮੈਂ ਚੈਲੰਜ ਕਰਦਾ ਸਰਕਾਰ ਨੂੰ, ਨਾਲੇ ਸਾਡੇ ਮੰਤਰੀ ਨੂੰ ਕਰਦਾ, ਨਾਲੇ ਮੈਂ ਭਗਵੰਤ ਮਾਨ ਨੂੰ ਚੈਲੰਜ ਕਰਦਾ। ਪਹਿਲੀ ਪੇਸ਼ੀ ਜਦੋਂ ਅਸੀਂ 3 ਵਾਰੀ ਕੁਆਂਟੀਟੀ ਨੂੰ ਰਿਲੀਜ਼ ਕਰਦੇ ਹਾਂ, ਮਸ਼ੀਨ 'ਚ ਅੱਜ ਵੀ 3 ਵਾਰੀ ਰਿਲੀਜ਼ ਕਰਦੇ ਹਾਂ। ਸਾਨੂੰ ਸਮੱਸਿਆ, ਸਾਡਾ ਕੰਡਾ ਵੀ ਜੋੜਤਾ, ਸਾਡੀ ਈਪੋਰਟ ਮਸ਼ੀਨ ਵੀ ਜੁੜ ਗਈ, ਆਨਲਾਈਨ ਸਿੱਧੀ ਹੋ ਗਈ। ਕਿਸੇ ਦੀ ਕਣਕ ਜਿੰਨਾ ਚਿਰ ਕੰਡੇ ਤੇ ਤੋਲਦੇ ਨਹੀਂ, ਪਰਚੀ ਨਹੀਂ ਕੱਢਦੀ। ਇਹ ਕਿਉਂ? ਇੱਕ ਵਾਰੀ ਦੇਵਾਂਗੇ, 5 ਕਿਲੋ ਦੇਵਾਂਗੇ ਔਰ ਲਾ ਲੈਣ ਜ਼ੋਰ। ਆਉਣ ਵਾਲੇ ਸਮੇਂ ਦੇ ਵਿੱਚ ਮੈਂ ਕਰ ਰਿਹਾ, ਹਾਈ ਕੋਰਟ 'ਚ ਜਾ ਰਿਹਾ, ਪ੍ਰਤੀ ਮਹੀਨਾ ਕਣਕ ਵੰਡਾਂਗੇ, 5 ਕਿਲੋ ਜੀ ਨਾਲ ਵੰਡਾਂਗੇ। ਇਹ ਕਹਿੰਦੇ ਅਸੀਂ ਜਿੱਤਣਾ ਜਿੱਤਣਾ, ਕਿਤੇ ਨੇੜੇ ਵੀ ਨਹੀਂ ਲੱਗਣ ਦਾ ਲੋਕਾਂ ਨੇ ਜਦੋਂ 5 ਕਿਲੋ ਜੀ ਦੀ ਕਰਤੀ, ਨਹੀਂ ਹੋਣ ਦੇਵਾਂਗੇ।
ਅੱਛਾ, ਇੱਕ ਗੱਲ ਹੋਰ ਹੈ, ਪਹਿਲਾਂ ਇਸ ਤਰੀਕੇ ਨਾਲ ਕਣਕ, ਜਿਵੇਂ ਪਹਿਲਾਂ ਇੱਕ ਲੋਕਾਂ 'ਚ ਚਰਚਾ ਹੁੰਦੀ ਸੀ ਕਿ ਇੱਕ ਮੁਫਤ ਵਾਲੀ ਕਣਕ ਆਉਂਦੀ ਸੀ, ਇੱਕ ਕੋਈ 2 ਜਾਂ 4 ਰੁਪਏ ਕਿਲੋ ਹੁੰਦੀ ਸੀ, ਇਹ ਫਰਕ ਹੁੰਦਾ ਸੀ ਕੋਈ?
ਕੋਈ ਫਰਕ ਨਹੀਂ ਸੀ ਜੀ, ਸਾਰੀ ਗੌਰਮੈਂਟ ਆਫ ਇੰਡੀਆ ਦੀ ਹੈ, ਪ੍ਰਕਾਸ਼ ਸਿੰਘ ਬਾਦਲ ਨੇ ਦਿੱਤੀ ਹੈ 2007 ਚ, 13 ਚ ਐਕਟ ਆ ਗਿਆ, ਉਸ ਤੋਂ ਬਾਅਦ ਸਾਰੀ ਸਰਕਾਰ ਇੰਡੀਆ ਗੌਰਮੈਂਟ ਦੇਣ ਲੱਗ ਗਈ।
ਸਰਕਾਰ ਦਾ ਕੰਬੀਨੇਸ਼ਨ ਸੀ ਇੰਡੀਆ ਗੌਰਮੈਂਟ ਨਾਲ ਪੰਜਾਬ ਗੌਰਮੈਂਟ ਦਾ, ਅਕਾਲੀ ਸਰਕਾਰ ਤੇ ਭਾਜਪਾ ਸਰਕਾਰ ਦੀ ਗੱਠਜੋੜ ਸੀ। ਉਦੋਂ ਸਭ ਕੁਝ ਹੋਇਆ ਜਿਵੇਂ ਚਾਹਿਆ ਬਾਦਲ ਸਾਹਿਬ ਨੇ ਆਪਣੇ ਪ੍ਰਧਾਨ ਮੰਤਰੀ ਤੋਂ, ਉਵੇਂ ਹੀ ਕਰਵਾਇਆ। ਪਰ ਹੁਣ ਕੋਈ ਇਹੋ ਜਿਹਾ ਕੋਈ ਨਹੀਂ, ਨਾ ਕਿਸੇ ਨੇ ਖਾਧੀ ਆ, ਨਾ ਕੁਛ ਕਰਿਆ। ਇਹ ਸਾਰੀ ਦੇ ਇਲੈਕਸ਼ਨ ਦੇ ਵਿੱਚ ਮੂਹਰੇ ਹੁਣ ਸਾਰੀ ਸਰਕਾਰ ਨੇ ਹੈਂਡਓਵਰ ਆਪਦੇ ਕੋਲੇ ਕਰ ਲਈ ਔਰ ਸਾਰੀ ਫ੍ਰੀ ਟੂ ਕਾਸਟ ਕਰ ਲਈ। ਪਹਿਲਾਂ ਕੀ ਸੀ, ਡੀਪੂ ਹੋਲਡਰ ਨੂੰ ਮਾਰਜਨ ਦੇਣਾ ਸੀ, ਉਹ ਸਰਕਾਰ ਇੰਡੀਆ ਗੌਰਮੈਂਟ ਦੀ ਇਹ ਕਹਿੰਦੀ ਸੀ ਵੀ ਤੁਸੀਂ 2 ਰੁਪਿਆਂ ਦੇ ਪੈਸੇ ਭਰਾਓ, 50 ਰੁਪਏ ਡੀਪੂ ਹੋਲਡਰ ਨੂੰ ਦੇ ਦਿਓ ਔਰ 1.5 ਰੁਪਿਆ ਸਰਕਾਰ ਖਾ ਗਈ। ਜਦੋਂ ਕਿ ਦੇਣਾ ਸੀ 48 ਪੈਸੇ ਇਹਨਾਂ ਦੇ ਸੀ, 1 ਰੁਪਿਆ 52 ਪੈਸੇ ਸਾਡੇ ਸੀ। ਪਰ ਇਹ ਹੋ ਗਿਆ ਉਲਟ ਵੀ ਇਹ ਸਾਨੂੰ 50 ਦੇ ਕੇ 1.5 ਖਾ ਗਏ, ਇੰਡੀਆ ਗੌਰਮੈਂਟ ਤੋਂ 25 ਲੈ ਲਏ, 1.75 ਪੰਜਾਬ ਸਰਕਾਰ ਖਾ ਗਈ, ਸਾਨੂੰ 50 ਦੀ ਤੇ ਉਹਦੇ TDS ਕੱਟਿਆ। ਇਹ ਕੋਈ ਹੇਰਾ ਫੇਰੀ ਨਹੀਂ, ਕੋਈ ਠੱਗੀ ਨਹੀਂ, ਇਹ ਇੰਡੀਆ ਗੌਰਮੈਂਟ ਦੀ ਹੈ। ਕੋਈ ਪੰਜਾਬ ਸਰਕਾਰ ਨੇ ਨਾ ਅੱਜ ਤੱਕ ਦਿੱਤੀ ਹੈ ਤੇ ਨਾ ਪੰਜਾਬ ਸਰਕਾਰ ਦੀ ਕਣਕ ਆਈ ਹੈ।
ਅੱਛਾ, ਜਿਹੜਾ ਫਿਰ ਇਹਨਾਂ ਨੇ ਰੌਲਾ ਪਾਇਆ ਜਾ ਰਿਹਾ, ਇਹ 'ਚ ਕੋਈ ਤੰਤ ਹੈ?
ਕੋਈ ਤੰਤ ਨਹੀਂ, ਬਿਲਕੁਲ ਨਹੀਂ। ਇੰਡੀਆ ਗੌਰਮੈਂਟ ਨੇ ਦਿੱਤੀ ਹੈ, ਬਾਦਲ ਨੇ ਵੀ ਇੰਡੀਆ ਗੌਰਮੈਂਟ ਤੋਂ ਲੈ ਕੇ ਦਿੱਤੀ ਆ। ਕੋਈ ਪੰਜਾਬ ਦੇ ਵਿੱਚ ਆਪਦੇ ਕੋਲੋਂ ਕੋਈ ਸਰਕਾਰ ਨੇ ਕਣਕ ਨਹੀਂ ਦਿੱਤੀ ਅੱਜ ਤੱਕ।
ਅੱਜ ਤੱਕ ਜਿਹੜਾ ਹੁਣ ਭਗਵੰਤ ਸਿੰਘ ਮਾਨ ਇਹ ਕਹਿੰਦੇ ਆ ਕਿ ਕੇਂਦਰ ਕੱਟ ਰਿਹਾ ਜੀ, ਮੈਂ ਖੜੂੰਗਾ ਮੂਹਰੇ, ਮੈਂ ਕੱਟਣ ਨਹੀਂ ਦਿੰਦਾ।
ਨਾ। ਸਭ ਝੂਠ ਮਾਰਦਾ, ਬਿਲਕੁਲ ਸਭ ਫਰਾਡ ਹੈ। ਕੋਈ ਕਾਰਡ ਨਹੀਂ ਕੱਟਿਆ ਜਾਣਾ, ਲਿਖ ਕੇ ਦੇ ਦਿਓ, ਮੈਂ ਤੜਕੇ ਕੋਰਟ 'ਚ ਰਿਟ ਪਾ ਦੇਣਾ ਹਾਈ ਕੋਰਟ 'ਚ। ਔਰ ਪਹਿਲਾਂ 1.75 ਲੱਖ ਕਾਰਡ ਪੰਜਾਬ 'ਚ ਕੱਟਿਆ ਗਿਆ ਸੀਗਾ। ਅਸੀਂ ਸੰਗਰੂਰ ਤੋਂ ਪਹਿਲੀ ਰਿਟ ਪਟੀਸ਼ਨ ਦੇ ਵਿੱਚ ਪਹਿਲੀ ਸਾਰੇ ਕਾਰਡ ਬਰੀ ਹੋਏ ਆ, ਸਾਰੇ ਕਾਰਡ ਚਾਲੂ ਕਰਾਤੇ। ਅਸੀਂ ਤਾਂ ਇਹ ਰਿਟ ਵੀ ਹਾਈ ਕੋਰਟ 'ਚ ਪਾਈ ਵੀ ਹੈ ਵੀ 1.5 ਸਾਲ ਜਿਹੜੇ ਕਾਰਡ ਬੰਦ ਰਹੇ ਆ, ਉਸ ਪੰਜਾਬ ਸਰਕਾਰ ਸਾਨੂੰ ਜਵਾਬ ਦੇਵੇ ਵੀ ਉਹ ਕੋਟਾ ਕਿੱਥੇ ਗਿਆ। ਇੰਡੀਆ ਗੌਰਮੈਂਟ ਤੋਂ ਆਇਆਗਾ, 1.5 ਸਾਲ ਕਾਰਡ ਬੰਦ ਰਹੇ ਆ, ਉਹ ਸਾਡਾ ਕੋਟਾ ਗਿਆ ਕਿੱਥੇ? ਉਹਦੀ ਰਿਟ ਹਾਈ ਕੋਰਟ 'ਚ ਡਬਲ ਬੈਂਚ ਤੇ ਪਾਈ ਵੀ ਆ।
ਇੱਕ ਉਹਨਾਂ ਨੇ ਸਕੀਮ ਸ਼ੁਰੂ ਕੀਤੀ ਸੀ ਵੀ ਘਰੇ ਰਾਸ਼ਨ ਪਿਆ ਕੇ ਦੇ ਕੇ ਆਇਆ ਕਰਾਂਗੇ, ਕਣਕ ਘਰੇ ਪਿਆ ਕੇ ਦੇ ਕੇ ਆਇਆ ਕਰਾਂਗੇ, ਉਹ ਸਕੀਮ ਹੈ ਹੁਣ?
ਉਹ ਸਕੀਮ ਫੇਲ ਹੋ ਗਈ। 16 ਆਪਣੇ ਉਹ ਹਾਈ ਕੋਰਟ ਦੇ ਵਿੱਚ ਸਾਡੀ NFSA 355 ਨੇ ਸਟੇ ਕਰਾਈ ਹਾਈ ਕੋਰਟ 'ਚ ਵੀ ਇਹ 1600 ਰੁਪਈਆ ਮਾਰਕਫੈਡ ਨੂੰ ਦੇ ਰਹੇ ਸੀ। ਦਿੱਲੀ ਦਾ ਇੱਕ ਮੰਤਰੀ ਰਲਿਆ ਵਾ ਸੀ, ਥੱਲੇ ਮਾਰਕਫੈਡ ਰਲੀ ਵੀ ਸੀ, ਉਹਨਾਂ ਨੂੰ ਤਾਂ ਵੰਡਣ ਦੇ 1650 ਰੁਪਈਆ ਦਿੱਤਾ ਤੇ ਸਾਨੂੰ 48 ਪੈਸੇ ਦੇ ਰਹੇ ਆ। ਅਸੀਂ ਸਰਕਾਰ ਨੂੰ ਕਿਹਾ ਸੀ ਵੀ ਸਾਨੂੰ ਇਹ 1650 ਦਿਓ, ਅਸੀਂ ਲੋਕਾਂ ਦੇ ਘਰੇ ਲਾ ਆਵਾਂਗੇ, ਸਾਡੇ ਕੋਲੇ ਵਹੀਕਲ ਹੈਗੇ।
ਉਹ 'ਚ ਵੀ ਘਪਲਾ ਸੀ ਕੋਈ?
ਪੂਰਾ ਸਾਰਾ ਦੋਸ਼ ਇਹਦਾ ਹੀ ਸੀਗਾ, ਦਿੱਲੀ ਵਾਲੇ ਮੰਤਰੀ ਦਾ ਸੀ ਵੀ ਹਿੱਸਾ ਹੀ ਸਾਰਾ ਉਹਦਾ ਸੀਗਾ। ਕਿੰਨੇ ਕਰੋੜ ਆਟਾ ਪੀਸਿਆ ਗਿਆ। 27512 ਮੇਰੀ ਹਾਈ ਕੋਰਟ 'ਚ ਰਿਟ ਪਾਈ ਵੀ ਹੈ ਵੀ ਉਹ ਆਟਾ ਜਿਹੜਾ ਪਿਸ ਕੇ ਸਰਕਾਰ ਨੇ ਡਿਵਾਈਡ ਨਹੀਂ ਕੀਤਾ ਪਬਲਿਕ 'ਚੋਂ, ਗਿਆ ਕਿੱਥੇ, ਉਹਦਾ ਬਾਰਦਾਨਾ ਕਿੱਥੇ ਗਿਆ? ਉਹ ਹਾਈ ਕੋਰਟ 'ਚ ਰਿਟ ਚੱਲ ਰਹੀ ਹੈ ਜੀ ਅੱਜ ਵੀ।
ਮਤਲਬ ਜਿੰਨੀ ਅੱਜ ਕੱਲ ਸਾਰੀਆਂ ਮੰਤਰੀ ਪ੍ਰੈਸ ਕਾਨਫਰੰਸ ਕਰਨ ਲਾਏ ਪਏ ਸੀ ਵੀਰ,
ਸਭ ਝੂਠ, ਸਭ ਝੂਠ, ਸਭ ਫਰਾਡ ਹੈ। ਕੋਈ ਕਾਰਡ ਕੱਟਿਆ ਜਾਵੇ ਉਸੇ ਟਾਈਮ NFSA 355 ਵਾਅਦਾ ਕਰਦੀ ਆ ਪਬਲਿਕ ਨਾਲ, ਹਾਈ ਕੋਰਟ 'ਚ ਉਹਦੀ ਲੈ ਜਾਂਗੇ ਇੱਕ ਮਿੰਟ ਤੋਂ ਪਹਿਲਾਂ।
ਕੋਈ ਕਾਰਡ ਨਹੀਂ ਕੱਟਿਆ ਗਿਆ।
ਨਹੀਂ, ਕੋਈ ਕਾਰਡ ਨਹੀਂ ਕੱਟਣ ਦਿੰਦੇ।
ਮਤਲਬ ਇਹ ਜਿਹੜਾ ਇਹ ਸਾਰਾ ਕੁਝ ਚਲਾਇਆ ਜਾ ਰਿਹਾ, ਇੱਕ ਗੇਮ ਚਲਾਈ ਜਾ ਰਹੀ ਹੈ।
ਸਭ ਸ਼ੋਸ਼ਾ ਹੈ, ਸਭ 27 ਦਾ ਇਲੈਕਸ਼ਨ ਸਟੰਟ ਹੈ। ਕੋਈ ਕਾਰਡ ਨਹੀਂ ਕੱਟਿਆ ਜਾਊ। ਮੂਹਰੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਡੀਪੂ ਦੇਣ ਨੂੰ ਫਿਰਦੇ ਆ, 8600 ਡੀਪੂ ਨਵਾਂ ਅਲਾਟ ਕਰਨਾ, ਉਹਦੇ 'ਚ ਮੇਰੀ ਸਟੇ ਕਰਾਈ ਵੀ ਹਾਈ ਕੋਰਟ 'ਚ।
ਕਿਉਂ ਸਟੇ ਕਾਹਤੋਂ ਕਰਾਤੀ?
ਵੀ ਅਸੀਂ ਪਹਿਲੇ ਭੁੱਖੀ, ਸਾਨੂੰ ਦਿੰਦੇ ਤਾਂ 50 ਪੈਸੇ ਆ, ਤੇ ਸਾਨੂੰ ਘੱਟੋ ਘੱਟ ਥਰਡ ਕਲਾਸ ਜਿਹੜਾ ਪੀਐਨ ਹੈ, ਉਹਦੀ 30,000 ਰੁਪਈਆ ਆਮਦਨ ਹੈ, ਘੱਟੋ ਘੱਟ ਸਾਨੂੰ 30,000 ਰੁਪਈਆ ਦੇ ਦੇਣ, ਨਵੇਂ ਡੀਪੂ ਅਲਾਟ ਕਰ ਦੇਣ। ਸਾਨੂੰ 16,609 ਡੀਪੂ ਪੰਜਾਬ 'ਚ ਚੱਲ ਰਹੇ ਹੈ, ਮੈਂ ਹੈਰਾਨ ਹੈ, ਨਵੇਂ ਦੇਣ ਨੂੰ ਤਿਆਰ ਹੈ ਤੇ ਸਾਨੂੰ ਇਹ ਪਹਿਲਾਂ 30,000 ਰੁਪਈਆ ਦੇ ਦੇਣ। ਔਰ ਨੈਸ਼ਨਲ ਫੂਡ ਸਿਕਿਉਰਿਟੀ ਐਕਟ ਦੇ ਵਿੱਚ ਲਿਖਿਆ ਹੋਇਆ ਵਾਇਬਲ ਰੇਟ, ਵਾਇਬਲ ਕਰੋ, ਰੀਜਨੇਬਲ ਕਰੋ। ਜਿਹੜੇ ਨੈਸ਼ਨਲ ਫੂਡ ਸਿਕਿਉਰਿਟੀ ਐਕਟ ਦੇ ਵਿੱਚ ਲਿਖਿਆ ਹੋਇਆ, ਫਿਰ ਰੀਜਨੇਬਲ ਕਰਨ ਸਾਨੂੰ। ਪਬਲਿਕ ਥਰਡ ਕਲਾਸ ਜਿਹੜਾ ਚਪੜਾਸੀ ਹੈ, ਉਹਦੇ ਬਰਾਬਰ ਦਾ ਰੈਂਟ ਦਾ ਦੇਣ, ਸਰਕਾਰ ਦੇ ਐਕਟ 'ਚ ਲਿਖਿਆ ਹੋਇਆ। ਔਰ ਰਿਟ ਤਿਆਰ ਹੋ ਰਹੀ ਹੈ ਮੇਰੀ, ਮੈਂ 9ਵੇਂ ਮਹੀਨੇ ਦੀ 1 ਤਰੀਕ ਨੂੰ ਦਾਖਲ ਕਰ ਦੇਣੀ ਹੈ।
ਮਤਲਬ ਇਹ ਸਾਰਾ ਕੁਝ ਦੇ ਤੁਸੀਂ ਇਹ ਕਹਿੰਦੇ ਹੋ ਕਿ ਕੋਈ ਕਾਰਡ ਨਹੀਂ ਕੱਟਿਆ ਜਾਣਾ, ਇਹ ਰੌਲੇ 27 ਦੀਆਂ ਚੋਣਾਂ ਨੂੰ ਲੈ ਕੇ।
ਇਹ 27 ਦਾ ਸਟੰਟ ਆ ਜੀ, ਕੋਈ ਕਾਰਡ ਨਹੀਂ ਕੱਟਿਆ ਜਾਊਗਾ। ਜੇ ਸਰਕਾਰ ਦੀ ਜ਼ਰੂਰਤ ਆ ਕੱਟ ਕੇ ਦਿਖਾ ਦੇ, ਮਿੱਠੂ ਘੈਂਟ ਦੇ ਚੈਲੰਜ ਹੈ ਤੇ ਮੈਂ ਰੋਕ ਕੇ ਦਿਖਾ ਦੂੰਗਾ।
ਜੀ, ਤਾਂ ਗੱਲਬਾਤ ਕੀਤੀ ਡਿਪੂ ਹੋਲਡਰ ਯੂਨੀਅਨ ਦੇ ਸੂਬਾ ਪ੍ਰਧਾਨ ਦੇ ਨਾਲ, ਉਹਨਾਂ ਦਾ ਚੈਲੰਜ ਹੈ, ਕਹਿੰਦੇ ਇੱਕ ਵੀ ਕਾਰਡ ਪੰਜਾਬ 'ਚ ਨਹੀਂ ਕੱਟਿਆ ਜਾ ਰਿਹਾ। ਕੱਟੇ ਜਾ ਰਹੇ ਤਾਂ ਉਹ ਲੋਕਾਂ ਦੇ ਨਾਮ ਕੱਟੇ ਜਾ ਰਹੇ, ਜਾਂ ਤਾਂ ਮਰ ਗਏ ਜਾਂ ਵਿਦੇਸ਼ 'ਚ ਨੇ, ਜਾਂ ਉਹ ਆਪਣੀ KYC ਨਹੀਂ ਕਰਾ ਸਕੇ। KYC ਕਰਾਉਣਾ ਫਰਜ਼ ਸੀ ਲੋਕਾਂ ਦਾ, ਉਹ ਨਹੀਂ ਕਰਵਾ ਸਕੇ, ਉਹ ਨਾਮ ਕੱਟੇ ਜਾ ਰਹੇ ਆ। ਜਿਹੜੀ ਗੱਲ ਮੁੱਖ ਮੰਤਰੀ ਕਾਰਡ ਦੀ ਗੱਲ ਕਰ ਰਹੇ ਤੇ ਲੋਕਾਂ 'ਚ ਪ੍ਰਚਾਰ ਕਰ ਰਹੇ ਕਿ ਕੇਂਦਰ ਕਾਰਡ ਕੱਟ ਰਿਹਾ, ਉਹਦੇ ਤੇ ਸਵਾਲ ਉਠਾਇਆ ਇਹਨਾਂ ਨੇ, ਕਹਿੰਦੇ ਚੈਲੰਜ ਹੈ, ਇੱਕ ਵੀ ਬੰਦਾ ਕਾਰਡ ਮੁੱਖ ਮੰਤਰੀ ਸਾਬਤ ਕਰਦੇ ਨੇ ਕੱਟਿਆ ਗਿਆ, ਮੈਂ ਆ ਬੈਠਾ, ਜੋ ਕਹੋਗੇ ਉਹ ਕਰਨ ਨੂੰ ਤਿਆਰ।